ਸਭ ਦਾ ਸਵਾਗਤ ਹੈ, ਤੁਸੀਂ ਜੁੜੇ ਹੋਏ ਹੋ ਜਗਤਾਰ ਦੋਸਾਂਝ ਦੇ ਨਾਲ ਖਬਰਨਾਮਾ ਦੇ ਫੇਸਬੁੱਕ ਅਤੇ YouTube channel ਦੇ ਉੱਪਰ। ਪਿਛਲੇ ਸਮੇਂ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀ ਘਟਨਾਵਾਂ ਸਾਹਮਣੇ ਆਈਆਂ ਸੀ, ਜਿਸ ਨੂੰ ਲੈ ਕੇ ਵੱਖ-ਵੱਖ ਤਰੀਕਿਆਂ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਪਿਛਲੇ ਦਿਨੀ ਇੱਕ ਸਿੰਘ ਗੁਰਜੀਤ ਸਿੰਘ ਜੋ ਸਮਾਣਾ ਦੇ ਵਿੱਚ ਟਾਵਰ ਦੇ ਉੱਪਰ ਚੜ੍ਹਿਆ ਹੋਇਆ ਹੈ, ਲਗਾਤਾਰ ਹੋ ਰਹੀਆਂ ਬੇਅਦਬੀ ਮਾਮਲਿਆਂ ਦੇ ਵਿੱਚ ਸਖਤ ਕਾਨੂੰਨਾਂ ਨੂੰ ਲੈ ਕੇ। ਤਾਂ ਕੁਝ ਸਮਾਂ ਪਹਿਲਾਂ ਫਰੀਦਕੋਟ ਦੇ ਵਿੱਚ ਵੀ ਇਹ ਸੰਘਰਸ਼ ਚੱਲਿਆ ਸੀ। ਹਰ ਇੱਕ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ, ਐਨ ਐਸ ਏ ਜਾਂ ਫਾਂਸੀ ਸਜ਼ਾ ਨੂੰ ਲੈ ਕੇ ਸੰਘਰਸ਼ ਸ਼ੁਰੂ ਕੀਤਾ ਗਿਆ ਸੀ ਅਤੇ ਲਗਾਤਾਰ ਮੰਗ ਕੀਤੀ ਜਾ ਰਹੀ ਸੀ। ਇਸੇ ਤਹਿਤ ਹੀ ਆਪਾਂ ਗੱਲਬਾਤ ਕਰਾਂਗੇ ਕਿਸਾਨ ਯੂਨੀਅਨ ਦੇ ਆਗੂ ਜਿਨ੍ਹਾਂ ਵੱਲੋਂ ਇਹ ਸੰਘਰਸ਼ ਸ਼ੁਰੂ ਕੀਤਾ ਗਿਆ ਸੀ, ਸ਼ਰਨਜੀਤ ਸਰਾਂ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਰੇ ਮੁੱਦੇ ਉੱਪਰ। ਸ਼ਰਨ ਜੀ, ਜੋ ਸਮਾਣਾ ਵਿਖੇ ਸਿੰਘ ਟਾਵਰ ਚੜ੍ਹਿਆ ਹੋਇਆ, ਇਹੀ ਮੰਗਾਂ ਨੂੰ ਲੈ ਕੇ ਤੁਸੀਂ ਵੀ ਇੱਥੇ ਫਰੀਦਕੋਟ ਦੇ ਵਿੱਚ ਸੰਘਰਸ਼ ਕੀਤਾ ਸੀ, ਕਈ ਹਿੱਸਿਆਂ ਵਿੱਚ ਜਾ ਜਾ ਕੇ ਤੁਸੀਂ ਪ੍ਰਚਾਰ ਕੀਤਾ ਸੀਗਾ। ਕੀ ਕਹਿਣਾ ਉਹ ਲਗਾਤਾਰ ਜਿਹੜਾ ਸਿੰਘ ਅੱਜ ਵੀ ਉਸੇ ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਟਾਵਰ ਤੇ ਚੜ੍ਹਿਆ ਹੋਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਮਸਲਾ ਇਹੀ ਆਉਂਦਾ ਕਿ ਇਹ ਮੁੱਦਾ ਛੋਟਾ ਨਹੀਂ ਹੈ, ਇਹ ਮੁੱਦਾ ਬਹੁਤ ਵੱਡਾ ਮੁੱਦਾ।
ਹੂੰ
ਗੁਰੂ ਗ੍ਰੰਥ ਸਾਹਿਬ ਹਰ ਜਗ੍ਹਾ ਤੇ ਮੌਜੂਦ ਆ।
ਹੂੰ
ਜੇ ਆਪਾਂ ਕਹਿ ਲਈਏ ਕਿ ਵਰਲਡ ਵਾਈਡ ਲੈਵਲ ਤੇ ਮੌਜੂਦ ਆ, ਹਰ ਸਟੇਟ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੇ ਹਰ ਦੇਸ਼ ਦੇ ਵਿੱਚ ਤਕਰੀਬਨ ਤਕਰੀਬਨ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ, ਗੁਰੂ ਗ੍ਰੰਥ ਸਾਹਿਬ ਵੀ ਮੌਜੂਦ ਆ।
ਹੂੰ ਹਾਂ
ਤੇ ਇਹ ਕਾਨੂੰਨ ਆ ਜਿਹੜਾ ਪਾਸ, ਜੇ ਆਪਾਂ ਇਕੱਲੇ ਕਹੀਏ ਪੰਜਾਬ ਲੈਵਲ ਤੇ ਕਰਨਾ, ਤੇ ਜ਼ਿਆਦਾਤਰ ਜਿਹੜਾ ਇਹ ਇੰਡੀਆ ਲੈਵਲ ਤੇ ਕਾਨੂੰਨ ਪਾਸ ਹੋਊਗਾ, ਰਾਸ਼ਟਰਪਤੀ ਦੇ ਸਾਈਨ ਹੋਣਗੇ, ਕੰਮ ਨੇੜੇ ਹੀ ਆ।
ਹੂੰ ਹੂੰ ਹੂੰ
ਪਰ ਮਸਲਾ ਇਹ ਆ ਵੀ ਟਾਵਰ ਤੇ ਚੜਿਆ ਸਿੰਘ, ਸਲੂਟ ਕਰਦੇ ਆ ਉਹਨੂੰ, ਉਹਦੇ ਜਜ਼ਬੇ ਨੂੰ ਸਲੂਟ ਕਰਦੇ ਆ, ਉਹਦੀ ਜ਼ਮੀਰ ਨੂੰ ਸਲੂਟ ਕਰਦੇ ਆ ਕਿ ਉਹ ਦਿਲ ਦੇ ਵਿੱਚ ਦਰਦ ਲੈ ਕੇ ਚੜਿਆ ਟਾਵਰ ਤੇ, ਕਿ ਕਿਤੇ ਨਾ ਕਿਤੇ ਉਹਨੂੰ ਲੱਗਿਆ ਕਿ ਮਸਲਾ ਹੱਲ ਹੋ ਸਕਦਾ ਜਾਂ ਹੋ ਜੇ।
ਹੋ ਸਕਦਾ ਹੂੰ
ਪਰ ਐਡਾ ਇਹ ਛੋਟਾ ਮਸਲਾ ਹੈ ਨਹੀਂ ਕਿ ਜਿੱਦਾਂ ਆਪਾਂ ਸਮਝ ਰਹੇ ਹਾਂ ਵੀ ਜਿੰਨਾ ਚਿਰ ਆਪਾਂ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਤਿੰਨ ਮਹੀਨੇ ਲਗਾਤਾਰ ਖੜੇ, ਤਿੰਨ ਸੌ ਦੋ ਦੀ ਮੰਗ ਕੀਤੀ, ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਤੇ ਐਨ ਐਸ ਏ ਦੀ ਮੰਗ ਕੀਤੀ ਖਾਸ ਕਰਕੇ।
ਹੂੰ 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 ਫਾਂਸੀ ਹੂੰ
ਤੇ ਮਤਲਬ ਅਸੀਂ ਖੜੇ ਸੀ ਇੱਕ ਜਾਗਰੂਕਤਾ ਲਈ, ਤੇ ਤੁਹਾਨੂੰ ਪਤਾ ਵੀ ਲੋਕ ਆਉਂਦੇ ਜ਼ਰੂਰ ਸੀ ਪਰ ਖੜਦੇ ਬਹੁਤ ਘੱਟ ਸੀ ਨਾਲ, ਤੁਰ ਕੇ ਬਹੁਤ ਘੱਟ ਖੁਸ਼ ਸੀ ਨਾਲ, ਕਿ ਉਹਨਾਂ ਨੂੰ ਐਂ ਸੀ ਵੀ ਬਸ ਠੀਕ ਆ, ਵੀ ਇਹ ਕਰਦੇ ਆ ਠੀਕ ਆ, ਚੰਗੀ ਗੱਲ ਆ, ਹੋ ਜੇ ਹੋ ਜੇ, ਹਰ ਕੋਈ ਚਾਹੁੰਦਾ ਵੀ ਹੋ ਜੇ।
ਹੂੰ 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 ਕਰ ਹੂੰ ਹੋ ਜੇ, ਹਾਂ
ਪਰ ਪਿੱਛੋਂ ਤੋਂ ਲੈ ਕੇ ਹੁਣ ਤੱਕ ਜੋ ਸੰਗਤ ਨਿਰਾਸ਼ ਹੋਈ ਆ, ਆਪਾਂ ਆਗੂਆਂ ਤੋਂ ਲੈ ਲਈਏ ਭਾਵੇਂ ਜਿਵੇਂ ਮਰਜ਼ੀ ਲੈ ਲਈਏ, ਉਹ ਸੰਗਤ ਦੀ ਨਿਰਾਸ਼ਾ ਜਿਹੜੀ ਉਹ ਉਸੇ ਉਸੇ ਹੱਦ ਤੱਕ ਕਾਇਮ ਹੈ, ਉਸੇ ਹੱਦ ਤੱਕ ਕਾਇਮ ਆ।
ਹੂੰ ਬਿਲਕੁਲ ਬਿਲਕੁਲ ਹੂੰ
ਸੋ ਮਸਲਾ ਇੱਥੇ ਇਹੀ ਆਉਂਦਾ ਕਿ ਸਿੰਘ ਨੂੰ ਥੱਲੇ ਆਉਣਾ ਚਾਹੀਦਾ, ਉਹ ਕਹਿੰਦੇ ਕਹਿੰਦੇ ਸੀਗੇ ਵੀ ਮੈਂ ਆਪਦੀ ਸ਼ਹੀਦੀ ਦੇਊਂਗਾ ਪੰਜ ਨੂੰ, ਦਸ ਨੂੰ, ਜਾਂ ਜਿੱਦਣ ਵੀ ਉਹ ਕਹਿੰਦੇ ਆ ਮੈਂ ਆਪਦੀ ਸ਼ਹੀਦੀ ਦੇ ਦੂੰਗਾ।
ਹੂੰ ਹੂੰ
ਪਰ ਮੈਂ ਕਹਿੰਦਾ ਵੀ ਸਰਕਾਰ ਇਹ ਚਾਹੁੰਦੀ ਆ ਵੀ ਇਹਨਾਂ ਨੂੰ ਮਾਰਿਆ ਕਿਵੇਂ ਜਾਵੇ ਇਹੋ ਜਿਹੇ ਬੰਦਿਆਂ ਨੂੰ, ਜਿਵੇਂ ਆਪਾਂ ਕਹਿ ਲਈਏ ਐਕਸੀਡੈਂਟ ਮਰਾਤਾ, ਐ ਕਰਾਤਾ, ਗੋਲੀ ਮਰਾਤੀ, ਹਨਾ, ਇਹਨਾਂ ਨੂੰ ਮਾਰਿਆ ਕਿਵੇਂ ਜਾਵੇ।
ਹੂੰ
ਪਰ ਜੇ ਆਪਾਂ ਆਪ ਹੀ ਸੋਚਣ ਲੱਗ ਪਈਏ ਕਿ ਆਪਾਂ ਮਰਨਾ ਕਿਵੇਂ ਆ, ਆਪਾਂ ਐ ਮਰਨਾ, ਤੇ ਫਿਰ ਸਰਕਾਰ ਨੂੰ ਤਾਂ ਸੌਖਾ ਹੋ ਜਾਊਗਾ।
ਵੈਸੇ ਉਹ ਨਾ, ਮਰਨ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੋਣਾ, ਲੋਕਾਂ ਨੂੰ ਜਾਗਰੂਕ ਕਰਕੇ ਇਹ ਚੀਜ਼ ਦਾ ਹੱਲ ਕੀਤਾ ਜਾ ਸਕਦਾ।
ਦੇਖੋ, ਥੱਲੇ ਆਉਣ, ਕਮੇਟੀ ਬਣਾਉਣ।
ਹੂੰ ਹੂੰ
ਜ਼ਿਆਦਾਤਰ ਮੈਂ ਵੇਖਿਆ ਲੋਕ ਜਿਹੜੇ ਹੈਗੇ ਆ ਕੋਈ ਮੁੱਦਾ ਚੱਕਦੇ ਆ, ਕਮੇਟੀ ਵੀ ਬਣ ਜਾਂਦੀ ਆ, ਉਸ ਤੋਂ ਬਾਅਦ ਉਹ ਕਮੇਟੀ ਵਰਕ ਹੀ ਨਹੀਂ ਕਰਦੀ।
ਹੂੰ ਵਰਕ ਨਹੀਂ ਕਰਦੇ। ਮੇਨ ਉਹੀ ਨਾ ਵੀ ਜਾਗਰੂਕ ਕਰਨ ਲੋਕਾਂ ਨੂੰ।
ਮੇਨ ਇਹ ਗੱਲ ਮੈਂ ਇਹ ਕਹਿਣਾ ਵੀ ਜਿਵੇਂ ਹੁਣ ਕੋਈ ਵੀ ਆ, ਕੋਈ ਵੀ ਆਪਾਂ ਬੰਦਾ ਲੈ ਲਈਏ, ਲੱਖੇ ਸਿਧਾਣੇ ਹੋਣਾਂ ਦਾ ਲੈ ਲਈਏ, ਉਹਨਾਂ ਨੇ ਇੱਕ ਮੁੱਦਾ ਫੜਿਆ ਹੋਇਆ ਪਾਣੀ ਦਾ, ਉਹ ਉਸੇ ਮੁੱਦੇ ਤੇ ਚੱਲ ਰਹੇ ਆ, ਕੰਮ ਹੋਵੇ ਨਾ ਹੋਵੇ ਪਰ ਉਹ ਚੱਲ ਰਹੇ।
ਪਾਣੀ ਦਾ ਚੱਲ ਰਹੇ। ਹੂੰ
ਠੀਕ ਆ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉਹ ਇੱਕ ਮੁੱਦੇ ਤੇ ਚੱਲ ਰਹੇ ਆ, ਭਾਵੇਂ ਉੱਥੇ ਹੁਣ ਇਕੱਠ ਨਹੀਂ ਹੁੰਦਾ ਪਰ ਉਹ ਚੱਲ ਰਹੇ।
ਚੱਲ ਰਹੇ।
ਕਈਆਂ ਲੋਕਾਂ ਨੂੰ ਪਤਾ ਹੀ ਨਹੀਂ ਜਲੰਧਰ ਵੀ ਧਰਨਾ ਲੱਗਿਆ ਹੋਇਆ ਜਿੱਥੇ ਘਰ ਢਾਏ ਸੀ, ਉਹ ਹਜੇ ਤੱਕ ਲੱਗਿਆ ਹੋਇਆ, ਪਤਾ ਹੀ ਨਹੀਂ ਲੋਕਾਂ ਨੂੰ।
ਹਾਂ, ਲੱਗੀ, ਬਿਲਕੁਲ।
ਮਤਲਬ ਚੱਲਦਾ ਰਹੇ। ਇਹ ਮੁੱਦਾ ਇੱਕ ਇਹੋ ਜਿਹਾ ਮੁੱਦਾ ਵੀ ਜਿੰਨਾ ਚਿਰ ਪੂਰੇ ਪੰਜਾਬ ਦੇ ਵਿੱਚ ਮੋਰਚੇ ਨਹੀਂ ਲੱਗਦੇ, ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਮੋਰਚਾ ਨਹੀਂ ਲੱਗਦਾ, ਓਨਾ ਚਿਰ ਇਹ ਗੱਲ ਨਹੀਂ ਹਿੱਲਣੀ।
ਹੂੰ ਨਹੀਂ ਨਹੀਂ, ਇਕੱਲੇ ਬੰਦੇ ਨਾਲ ਆਪਾਂ ਕਹਿ ਸਕਦੇ ਨਹੀਂ ਕਰ ਸਕਦੇ, ਹਾਂ ਅਵੇਅਰਨੈਸ ਜ਼ਰੂਰ ਕਰ ਸਕਦਾ ਬੰਦਾ ਇੱਕ।
ਨਾ ਅਵੇਅਰ ਕਰਨਾ ਹੈ ਤੇ ਆਪਾਂ ਗਰਾਊਂਡ ਲੈਵਲ ਤੇ ਆ ਕੇ ਕਰੀਏ।
ਹਾਂ, ਕਰੀ, ਬਿਲਕੁਲ ਬਿਲਕੁਲ।
ਜੇ ਆਪਾਂ ਤਾਂਹ ਚੜ੍ਹ ਕੇ ਆਪਾਂ ਕਵਾਂਗੇ ਵੀ ਆਪਾਂ ਸ਼ਹੀਦੀ ਦੇਣੀ ਆ, ਉਹਨਾਂ ਦੀ ਉਹਨਾਂ ਦੇ ਪਰਿਵਾਰ ਨੂੰ ਵੀ ਲੋੜ ਹੈ, ਸਾਨੂੰ ਵੀ ਲੋੜ ਹੈ, ਨੌਜਵਾਨਾਂ ਨੂੰ ਵੀ ਲੋੜ ਹੈ, ਸਾਨੂੰ ਵੀ ਇੱਕ ਮਤਲਬ ਜਾਗਰੂਕਤਾ ਆਉਂਦੀ ਆ ਕਿ ਯਾਰ ਸ਼ੁਕਰ ਆ ਕੋਈ ਬੋਲਿਆ, ਕਿਸੇ ਨੇ ਬੋਲਿਆ, ਮਤਲਬ ਇੰਨੀ ਪਾਵਰ ਰੱਖਦਾ ਕੋਈ ਵੀ ਮੈਂ ਆਪਦੀ ਸ਼ਹੀਦੀ ਦੇਊਂਗਾ।
ਹਾਂ। ਹੂੰ ਹਾਂ।
ਤੇ ਫਿਰ ਆਪਾਂ ਉਹਦੀ ਸ਼ਹੀਦੀ ਆ ਜਿਹੜੀ, ਜੇ ਸ਼ਹੀਦੀ ਹੋਣ ਤੋਂ ਬਾਅਦ ਜੋ ਆਪਾਂ ਕੁਛ ਕਰਨਾ ਆਪਾਂ ਪਹਿਲਾਂ ਕਰੀਏ ਕਿ ਆਪਾਂ ਥੱਲੇ ਲਿਆ ਕੇ ਸਿੰਘ ਨੂੰ, ਸਿੰਘ ਥੱਲੇ ਆਵੇ, ਉਹਦੇ ਪਰਿਵਾਰ ਨੂੰ ਵੀ ਮਿਲੇ, ਉਹਦੇ ਪਰਿਵਾਰ ਨੂੰ ਵੀ ਹੌਸਲਾ ਹੋਵੇ, ਤੇ ਜਿਹੜੇ ਆਗੂ ਆ ਉੱਥੇ ਜਾਂ ਜਿਹੜੇ ਦੂਜੇ ਆ ਉਹ ਵੀ ਇਹ ਗੱਲ ਕਹਿਣ ਵੀ ਭਾਈ ਥੱਲੇ ਆ, ਆਪਾਂ ਆਪਦਾ ਨੁਕਸਾਨ ਨਹੀਂ ਕਰਾਉਣਾ।
ਹੂੰ
ਆਪਾਂ ਆਪਦਾ ਨੁਕਸਾਨ ਕਰਾ ਕਰਾ ਕੇ ਕਰਾ ਕਰਾ ਕੇ ਆਪਦਾ ਅੱਗੇ ਪਹਿਲਾਂ ਬੇੜਾ ਗਰਕ ਕਰਾ ਲਿਆ, ਆਪਾਂ ਆਪ ਨੁਕਸਾਨ ਨਾ ਕਰੀਏ।
ਹੂੰ
ਸਰਕਾਰ ਕਰ ਦੇਵੇ ਕਰਦੀ ਆ ਤਾਂ ਆਪਾਂ ਸਰਕਾਰ ਨੂੰ ਕਹੋ ਵੀ ਤੁਸੀਂ ਕਰੋ ਨੁਕਸਾਨ, ਆਪਾਂ ਆਪਦਾ ਕਿਉਂ ਕਰੀਏ? ਆਪਾਂ ਗਰਾਊਂਡ ਲੈਵਲ ਤੇ ਆ ਕੇ ਜਾਗਰੂਕਤਾ ਪੈਦਾ ਕਰੀਏ ਲੋਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ, ਬਲਾਕਾਂ ਦੇ ਵਿੱਚ ਜਾ ਕੇ ਟੀਮਾਂ ਬਣਾਈਏ, ਟੀਮਾਂ ਬਣਾ ਕੇ ਜਾਗਰੂਕਤਾ ਪੈਦਾ ਕਰਕੇ ਆਪਾਂ ਹਰ ਜਗ੍ਹਾ ਤੇ ਪ੍ਰੋਟੈਸਟ ਕਰੀਏ, ਪ੍ਰੋਟੈਸਟ ਕਰਕੇ ਆਪਾਂ ਆਪਦੀ ਆਵਾਜ਼ ਜਿਹੜੀ ਉੱਥੋਂ ਤੱਕ ਪਹੁੰਚਾਈਏ।
ਹੂੰ ਹੂੰ
ਕਿਉਂਕਿ ਦੇਖੋ ਬਹੁਤ ਵੱਡੀ ਗੱਲ ਆ, ਤੁਹਾਡੇ ਵਰਗੇ ਚੈਨਲ ਜਾਂ ਬਹੁਤ ਥੋੜੇ ਜਿਹੜੇ ਚੈਨਲ ਆ ਉਹ ਇਹ ਖਬਰਾਂ ਚਲਾ ਦਿੰਦੇ ਆ, ਪਰ ਅੱਧੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਕਿ ਸਮਾਣੇ ਸਿੰਘ ਟਾਵਰ ਤੇ ਚੜਿਆ ਹੋਇਆ,
ਹਾਂ ਬਿਲਕੁਲ ਨਹੀਂ ਪਤਾ, ਪੰਜਾਬ ਦੇ ਕਈ ਹਿੱਸੇ ਨਹੀਂ ਪਤਾ ਕਿ।
ਪਤਾ ਹੀ ਨਹੀਂ। ਮੈਂ ਬਹੁਤ ਗਰਾਊਂਡ ਲੈਵਲ ਤੇ ਲੋਕਾਂ ਨੂੰ ਪੁੱਛਦਾ, ਉਹ ਕਹਿੰਦੇ ਅੱਛਾ ਬਈ ਕਿੱਥੇ ਯਾਰ, ਮਤਲਬ ਦੱਸਣਾ ਪੈਂਦਾ।
ਹਾਂ ਹਾਂ
ਕਿਉਂ? ਕਿਉਂਕਿ ਵੀਡੀਓਆਂ ਜਿਹੜੀਆਂ ਹੈਗੀਆਂ, ਵੀਡੀਓਆਂ ਸਿਰਫ ਤੇ ਸਿਰਫ ਆਪ ਲੋਕ ਜਾਂ ਤੁਹਾਡੇ ਵਰਗੇ ਵੀਰਾਂ ਦੇ ਛੋਟੇ-ਮੋਟੇ ਚੈਨਲ ਉਹ ਚਲਾਉਂਦੇ ਆ, ਸਰਕਾਰੀ ਚੈਨਲ ਬਿਲਕੁਲ ਨਹੀਂ ਚਲਾਉਂਦੇ।
ਹੂੰ
ਤੇ ਜਿੰਨਾ ਚਿਰ ਉਹ ਵੱਡੇ ਵੱਡੇ ਚੈਨਲ ਨਹੀਂ ਚਲਾਉਂਦੇ, ਓਨਾ ਚਿਰ ਜਾਗਰੂਕਤਾ ਨਹੀਂ ਆਉਂਦੀ, ਨਹੀਂ ਪਤਾ ਲੱਗਦਾ ਲੋਕਾਂ ਨੂੰ ਕਿ ਹਾਂ ਯਾਰ ਫਲਾਣੇ ਥਾਂ ਤੇ ਕੋਈ ਚੜਿਆ ਹੋਇਆ। ਤੇ ਜਿੰਨੇ ਕੁ ਲੋਕਾਂ ਨੂੰ ਪਤਾ ਲੱਗਦਾ, ਓਨੇ ਕੁ ਦੇ ਵਿੱਚੋਂ ਜੇ ਵੀਹ ਮੰਨ ਲਓ ਉੱਥੇ ਸੌ ਦਾ ਇਕੱਠ ਹੋ ਗਿਆ, ਦੋ ਸੌ ਦਾ ਹੋ ਗਿਆ, ਤਿੰਨ ਸੌ ਦਾ ਹੋ ਗਿਆ, ਪੰਜ ਸੌ ਦਾ ਹੋ ਗਿਆ, ਹਜ਼ਾਰ ਦਾ ਹੋ ਗਿਆ, ਠੀਕ ਆ, ਜੇ ਮੰਨ ਲਓ ਹਜ਼ਾਰ ਦਾ ਹੋ ਵੀ ਜਾਂਦਾ, ਫਿਰ ਵੀ ਇਹ ਮਸਲਾ ਉੱਥੇ ਹੱਲ ਨਹੀਂ ਹੋਣਾ।
ਹੂੰ ਹਾਂ, ਹੌਲੀ। ਹੂੰ ਹੂੰ
ਇਹ ਓਡਾ ਕੁ ਕੰਮ ਆ ਵੀ ਹਾਂ ਜੇ ਉੱਥੇ ਕੋਈ ਬੇਅਦਬੀ ਹੋਈ ਆ, ਉਸ ਬੇਅਦਬੀ ਦੇ ਮਕਸਦ ਨੂੰ ਲੈ ਕੇ ਆਪਾਂ ਪਰਚਾ ਦਰਜ ਕਰਾਉਣਾ, ਜਾਂ ਆਪਾਂ ਪਰਚਾ ਦਰਜ ਕਰਾਉਣਾ, ਜਾਂ ਆਪਾਂ ਕਹਿ ਦਈਏ ਵੀ ਉਸ ਮਕਸਦ ਨੂੰ ਲੈ ਕੇ ਉੱਥੇ ਕੋਈ ਗ੍ਰਿਫਤਾਰੀ ਨਹੀਂ ਹੋ ਰਹੀ, ਉਸ ਮਸਲੇ ਦੇ ਵਿੱਚ ਇਹ ਗੱਲ ਹੋਵੇ ਤਾਂ ਓਨਾ ਕੁ ਹੈ, ਉਹਨਾਂ ਕੁ ਪਾਵਰ ਰੱਖਦੇ ਆ, ਠੀਕ ਆ।
ਦੋਸ਼ੀਆਂ ਨੂੰ। ਹਾਂ। ਹੂੰ ਹੂੰ
ਤੇ ਪਰ ਉੱਥੇ ਕੋਈ ਮਤਲਬ ਕਿੰਨਾ ਚਿਰ ਹੋ ਗਿਆ ਸਿੰਘ ਨੂੰ ਟਾਵਰ ਤੇ ਚੜ੍ਹੇ ਨੂੰ, ਕਿਸੇ ਦਾ ਕੋਈ ਪ੍ਰਤੀਕਰਮ ਹੀ ਨਹੀਂ।
ਉਹੀ ਉਹੀ ਸਾਰਾ ਗੱਲ ਕਰਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ, ਠੀਕ ਹੈ, ਸਭ ਆਪਦਾ ਗੁਰੂ ਮੰਨਦੇ ਨੇ, ਪਿਤਾ ਮੰਨਦੇ ਨੇ। ਆਪਣੇ ਦੋ ਹਜ਼ਾਰ ਪੰਦਰਾਂ ਵਿੱਚ ਬੇਅਦਬੀ ਹੁੰਦੀ, ਉਸ ਸਮੇਂ ਬਥੇਰੇ ਸਿੱਖ ਚਿਹਰੇ ਸੀਗੇ ਜੋ ਮੈਂ ਖੁਦ ਦੇਖੇ ਨੇ, ਅੱਗੇ ਬੈਠੇ ਰਹੇ ਨੇ ਤੇ ਅੱਜ ਉਹ ਬੋਲ ਵੀ ਨਹੀਂ ਰਹੇਗੇ, ਠੀਕ ਹੈ। ਅੱਜ ਇਹ ਸਿੰਘ ਚੜਿਆ, ਅਕਸਰ ਉਸੇ ਗੁਰੂ ਦੇ ਤਾਂ ਆਪਾਂ ਉਹਦਾ ਕਹਿ ਸਕਦੇ ਆਪਾਂ ਖਾਂਦੇ ਨਾ, ਉਹਦੇ ਦਿੱਤਾ ਸਾਰੇ ਖਾਂਦੇ ਨੇ, ਜੋ ਪ੍ਰਚਾਰ ਕਰਦੇ ਉਸੇ ਚੋਂ ਪੜ੍ਹ ਕੇ ਅੱਗੇ ਪ੍ਰਚਾਰ ਲੋਕਾਂ ਨੂੰ ਉਹਦੀ ਸਿੱਖਿਆ ਦਿੰਦੇ ਨੇ। ਤੇ ਪਰ ਅੱਜ ਸਾਰੇ ਇਹ ਚੀਜ਼ਾਂ ਮੰਗਾਂ ਨੂੰ ਲੈ ਕੇ, ਮੰਗਾਂ ਜੈਨੂਅਨ ਨੇ, ਸਹੀ ਨੇ, ਵੀ ਸਾਨੂੰ ਹਰ ਇੱਕ ਨੂੰ ਚਾਹੀਦਾ ਵੀ ਇਹ ਚੀਜ਼ ਚਾਹੀਦੀ ਹੈ। ਹਰ ਇੱਕ ਕਿਸੇ ਵੀ ਧਰਮ ਦਾ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਉਹਦੇ ਸਖਤ ਖਿਲਾਫ ਕਾਰਵਾਈ ਹੋਣੀ ਚਾਹੀਦੀ ਜਿਹੜਾ ਕਰਦਾ। ਪਰ ਉਹ ਕਿਉਂ ਚੁੱਪ ਬੈਠੇ ਨੇ ਵੀ ਘੁੰਗਣੀਆਂ ਉਹਨਾਂ ਨੇ ਕਿਉਂ ਮੂੰਹ ਛਿਕਲੇ ਦੇ ਚਾੜੇ ਹੋਏ ਨੇ?
ਦੇਖੋ ਮਸਲਾ ਪਤਾ ਕੀ ਹੈ, ਮਸਲਾ ਪਹਿਲੀ ਗੱਲ ਤਾਂ ਇਹ ਆ ਵੀ ਮੋਰਚੇ ਪਹਿਲਾਂ ਹੀ ਜਿਵੇਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਪਹਿਲਾਂ ਤਾਂ ਆਪਣਾ ਫਰਜ਼ ਬਣਦਾ ਕਿ ਉਹਨੂੰ ਕਿਵੇਂ ਨਾ ਕਿਵੇਂ ਸਿਰੇ ਚੜਾਇਆ ਜਾਵੇ।
ਹਾਂ। ਹੂੰ
ਕਿਵੇਂ ਸਿਰੇ ਚੜੂਗਾ, ਉਹਦੇ ਹੱਕ ਦੇ ਵਿੱਚ ਆਪਾਂ ਨੂੰ ਥਾਂ ਥਾਂ ਤੇ ਮੋਰਚੇ ਲਾਉਣੇ ਚਾਹੀਦੇ ਆ, ਥਾਂ ਥਾਂ ਤੇ ਆਪਾਂ ਨੂੰ ਜਾਗਰੂਕ ਕਰਨਾ ਚਾਹੀਦਾ ਲੋਕਾਂ ਨੂੰ, ਠੀਕ ਹੈ।
ਹੂੰ
ਪਹਿਲੀ ਗੱਲ ਤਾਂ ਉਹ, ਕਿਉਂਕਿ ਉਹ ਕਿੰਨੀ ਪਹਿਲਾਂ ਸੰਗਤ ਹੁੰਦਾ ਸੀ ਤੇ ਹੁਣ ਕੀ ਹਾਲਾਤ ਆ ਉੱਥੇ ਸਾਰਿਆਂ ਨੂੰ ਪਤਾ।
ਹੂੰ
ਤੇ ਆਗੂ ਜਿਹੜੇ ਆਪਾਂ ਕਹਿ ਲਈਏ ਹੋਰ ਆਗੂ ਹੈਗੇ ਆ, ਉਹ ਇਸ ਮਸਲੇ ਤੇ ਕਿਉਂ ਨਹੀਂ ਬੋਲ ਰਹੇ ਜਾਂ ਕੋਈ ਕਿਉਂ ਨਹੀਂ ਗੱਲਬਾਤ ਕਰ ਰਿਹਾ? ਦੇਖੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੇ ਦਿਲ ਦੇ ਵਿੱਚ ਦਰਦ ਨਹੀਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਉਹ ਉਹ ਇਸ ਮਸਲੇ 'ਚ ਆਉਣਗੇ ਨਹੀਂ।
ਹੂੰ
ਕੁਝ ਆਗੂ ਆਏ ਵੀ ਆ, ਕੁਝ ਆਗੂ ਰਹਿੰਦੇ ਆ, ਤੇ ਪਰ ਜੋ ਸਮੇਂ ਦੇ ਹਾਲਾਤ ਆ ਉਹ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਵੇਖਿਆ ਸਾਰਾ ਕੁਝ, ਉਹਨਾਂ ਨੂੰ ਪਤਾ ਕਿਤੇ ਨਾ ਕਿਤੇ ਆਗੂ, ਬਹੁਤ ਸਾਰੇ ਆਗੂ, ਚਲੋ ਆਪਾਂ ਕਹਿ ਲਈਏ ਕਿ ਆਪਾਂ ਨੂੰ ਆਪਾਂ ਨੂੰ ਧੋਖਾ ਵੀ ਦਿੱਤਾ ਉਹਨਾਂ ਨੇ, ਵਿਕੇ ਵੀ ਆ, ਬਹੁਤ ਕੁਝ ਹੋਇਆ, ਪਰ ਕਿਤੇ ਨਾ ਕਿਤੇ ਕੁਝ ਕੁ ਜਿਹੜੇ ਸੂਝਵਾਨ ਆਗੂ, ਮੈਂ ਉਹਨਾਂ ਦੀ ਗੱਲ ਕਰੂੰਗਾ, ਜਿਹੜੇ ਧੋਖਾ ਦੇ ਗਏ ਉਹਨਾਂ ਦੀ ਮੈਂ ਗੱਲ ਨਹੀਂ ਕਰਦਾ, ਜਿਹੜੇ ਕੁਝ ਕੁ ਸੂਝਵਾਨ ਆਗੂ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਯਾਰ ਜੇ ਮਤਲਬ ਆਪਾਂ ਉੱਥੇ ਜਾ ਵੀ ਵੜਾਂਗੇ, ਉੱਥੇ ਇਕੱਠ ਵੀ ਹੋ ਜਾਊਗਾ ਤੇ ਉੱਥੇ ਸਾਰਾ ਕੁਝ ਹੋ ਜਾਂਦਾ, ਇਹ ਮਸਲਾ ਹੱਲ ਨਹੀਂ ਹੋਣਾ।
ਹੂੰ ਨਹੀਂ ਹੂੰ ਹੂੰ ਹੂੰ
ਇਹ ਮਸਲਾ ਮਤਲਬ ਬਹੁਤ ਵੱਡਾ ਮਸਲਾ, ਇਹ ਲੋਕਲ ਇਹ ਲੋਕਲ ਐਸਐਚਓ ਲੈਵਲ ਦਾ ਮਸਲਾ ਨਹੀਂ, ਇਹ ਲੋਕਲ ਡੀਸੀ ਲੈਵਲ ਦਾ ਮਸਲਾ ਨਹੀਂਗਾ, ਇਹ ਮਸਲਾ ਹੈਗਾ ਰਾਸ਼ਟਰਪਤੀ ਲੈਵਲ ਦਾ।
ਹਾਂ, ਕੇਂਦਰ ਤੱਕ ਜਾਣੀ ਕਿ ਇਹ ਆਗੂ ਤੱਕ ਇਹ ਚੀਜ਼। ਹਾਂ, ਬਿਲਕੁਲ। ਹੂੰ ਹੂੰ
ਤੇ ਰਾਸ਼ਟਰਪਤੀ ਲੈਵਲ ਦਾ ਮਸਲਾ ਤੁਸੀਂ ਆਪ ਸਿਆਣੇ ਹੋ ਵੀ ਮਤਲਬ ਕਿੱਡਾ ਵੱਡਾ ਮਸਲਾ ਇਹ।
ਸੇ ਜਿੰਨਾ ਚਿਰ ਆਪਾਂ ਸਗੋਂ ਸਾਰਿਆਂ ਨੂੰ ਨਾਲ ਲਈਏ।
ਹਾਂ ਬਿਲਕੁਲ।
ਰਾਜਨੀਤੀ ਕੌਣ ਨਹੀਂ ਖੇਡਦਾ ਆਇਆ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ? ਕਾਂਗਰਸ ਨੇ ਨਹੀਂ ਖੇਡੀ, ਅਕਾਲੀਆਂ ਨੇ ਨਹੀਂ ਖੇਡੀ, ਆਮ ਆਦਮੀ ਪਾਰਟੀ ਨੇ ਨਹੀਂ ਖੇਡੀ, ਜਾਂ ਬੀਜੇਪੀ ਨੇ ਨਹੀਂ ਖੇਡੀ, ਕਿਹਨੇ ਨਹੀਂ ਖੇਡੀ ਰਾਜਨੀਤੀ?
ਪਰ ਇਹ ਮਸਲੇ ਤੇ ਤਾਂ ਸਾਰੇ ਮੇਰਾ ਕਿਤੇ ਨਾ ਕਿਤੇ ਸਹਿਮਤ ਪਾਰਟੀਆਂ ਵੀ ਹੋਣਗੇ।
ਦੇਖੋ, ਪਾਰਟੀਆਂ ਵਾਲਿਆਂ ਨੂੰ ਵੀ ਨਾਲ ਲੈ ਲਓ, ਆਪਾਂ ਨੂੰ ਕੀ ਹੈ, ਜੇ ਲੀਡਰ ਨਹੀਂ ਨਾਲ ਆਉਂਦੇ ਉਹਨਾਂ ਦੀ ਸੰਗਤ ਨੂੰ ਲੈ ਲਓ, ਠੀਕ ਹੈ।
ਹੂੰ ਕਾਨੂੰਨ ਤਾਂ ਆਪਾਂ ਮੰਗ ਕਰ ਰਹੇ ਹਾਂ, ਚੀਜ਼ ਤੇ ਸਾਰੇ ਆ ਸਕਦੇ ਆ।
ਜੇ ਮੰਨ ਲਓ ਉਹ ਨਹੀਂ ਨਾਲ ਆਉਂਦੇ, ਉਹਨਾਂ ਦਾ ਵਿਰੋਧ ਕਰੋ।
ਹਾਂ ਹਾਂ
ਉਹ ਗਾਂਹ ਤੋਂ ਇਹ ਤਾਂ ਨਾ ਕਹਿਣਗੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋ ਰਹੀ ਆ ਉਹਦੇ ਲਈ ਅਸੀਂ ਖੜੇ ਆ, ਇਹ ਤਾਂ ਨਾ ਕਹਿ ਸਕਣਗੇ।
ਹੂੰ ਸਹੀ, ਬਿਲਕੁਲ ਤੁਰੋ।
ਉਹਨੂੰ ਕਹੋ ਵੀ ਤੁਰੋ, ਤੁਰੋ ਨਾਲ, ਇਸ ਮੁੱਦੇ ਦੀ ਮੰਗ ਕਰੋ, ਇਸ ਮੁੱਦੇ ਦੀ ਅਸੈਂਬਲੀ ਦੇ ਵਿੱਚ ਮੰਗ ਕਰੋ।
ਹਾਂ ਹੂੰ
ਤੇ ਆਪਾਂ ਇਸ ਤਰ੍ਹਾਂ ਦਾ ਘਿਰਾਓ ਕਰੀਏ ਉਹਨਾਂ ਦਾ ਕਿ ਤੁਸੀਂ ਭਾਈ ਇਸ ਮੁੱਦੇ ਤੇ ਅਗਲੀ ਵਾਰੀ ਜਦੋਂ ਅਸੈਂਬਲੀ ਦੇ ਵਿੱਚ ਗਏ ਤੁਸੀਂ ਇਸ ਮੁੱਦੇ ਤੇ ਚਰਚਾ ਕਰਨੀ। ਜਦੋਂ ਅਸੈਂਬਲੀ ਦੇ ਵਿੱਚ ਇਸ ਮੁੱਦੇ ਤੇ ਚਰਚਾ ਹੋਊਗੀ ਫਿਰ ਕਿਤੇ ਨਾ ਕਿਤੇ ਜਾ ਕੇ ਗੱਲ ਹਿੱਲੂਗੀ।
ਹੂੰ
ਆਪਾਂ ਉਸ ਗੱਲ ਨੂੰ ਹਿਲਾਈਏ, ਆਪਾਂ ਉਸ ਗੱਲ ਨੂੰ ਲੰਬਾ ਕਰੀਏ, ਬਜਾਏ ਕਿ ਆਪਾਂ ਆਪਦਾ ਨੁਕਸਾਨ ਕਰਨ ਦੀ ਬਜਾਏ ਆਪਾਂ ਆਪਦਾ ਨੁਕਸਾਨ ਨਾ ਕਰੀਏ। ਮੰਨ ਲਓ ਇਹ ਸਿੰਘ ਨੇ ਆਪਦਾ ਨੁਕਸਾਨ ਕਰ ਲਿਆ, ਪਰਿਵਾਰ ਨੂੰ ਮੁੜ ਕੇ ਕੋਈ ਨਹੀਂ ਪੁੱਛਦਾ ਮਗਰੋਂ।
ਹੂੰ ਨਹੀਂ ਪੁੱਛਦਾ, ਬਿਲਕੁਲ।
ਬਹੁਤ ਥਾਵਾਂ ਤੇ ਇਹ ਗੱਲ ਹੋਈ ਆ, ਹਰੇਕ ਮੁੜ ਕੇ ਬਾਅਦ ਚ ਇਹ ਕਹਿੰਦਾ ਕਿ ਯਾਰ ਬਈ ਮਤਲਬ ਪਰਿਵਾਰ ਇਹ ਗੱਲ ਕਹਿੰਦਾ ਬਾਅਦ ਚ ਵੀ ਸਾਨੂੰ ਕਿਸੇ ਨੇ ਪੁੱਛਿਆ ਨਹੀਂ,
ਹਾਂ, ਅਕਸਰ ਹੀ ਜਦੋਂ ਜਿਉਂਦੇ ਨੂੰ ਨਹੀਂ ਪੁੱਛਦਾ, ਮਰਿਆ ਨੂੰ ਤਾਂ ਫਿਰ ਕਿਹਨੇ ਪੁੱਛਣਾ।
ਠੀਕ ਹੈ ਨਾ। ਮੈਂ ਉਹੀ ਗੱਲ ਕਹਿੰਦਾ ਵੀ ਆਪਾਂ ਆਪਦਾ ਪਰਿਵਾਰ ਵੀ ਦੇਖੀਏ, ਆਪਾਂ ਮੁੱਦਾ ਵੀ ਦੇਖੀਏ, ਆਪਾਂ ਚੱਲਣਾ ਵੀ ਲੰਮੇ ਆ। ਤੇ ਫਿਰ ਕਿਉਂ ਨਾ ਜੇ ਮੰਨ ਲਓ ਇਹ ਸਿੰਘ ਆਪਦੇ ਆਪ ਨੂੰ ਕੁਛ ਕਰ ਲੈਂਦਾ ਤੇ ਮਹੀਨਾ ਦੋ ਮਹੀਨਿਆਂ ਬਾਅਦ ਲੋਕ ਤੁਹਾਨੂੰ ਪਤਾ ਕੋਈ ਨਾ ਕੋਈ ਹੋਰ ਵੀਡੀਓ ਆ ਗਈ, ਹੋਰ ਕੋਈ ਮੁੱਦਾ ਉੱਠ ਗਿਆ, ਲੋਕਾਂ ਨੇ ਉਧਰ ਨੂੰ ਤੁਰ ਪੈਣਾ, ਮੰਨਦੇ ਹੋ?
ਹੂੰ
ਤੇ ਜੇ ਇਹੀ ਸਿੰਘ ਥੱਲੇ ਆ ਕੇ ਕਮੇਟੀ ਬਣਾ ਕੇ, ਜਾਂ ਕਮੇਟੀ ਨਹੀਂ ਵੀ ਬਣਦੀ, ਆਪਦੇ ਤੌਰ ਤੇ ਹੀ ਕਰਦਾ ਨੌਜਵਾਨਾਂ ਨੂੰ ਇਕੱਠੇ ਕਰਕੇ, ਨੌਜਵਾਨਾਂ ਨੂੰ ਇਕੱਠੇ ਕਰਕੇ ਆਪਦੇ ਤੌਰ ਤੇ ਗਰਾਊਂਡ ਲੈਵਲ ਤੇ ਜਾਗਰੂਕ ਪੈਦਾ ਕਰਦਾ। ਜੇ ਮੰਨ ਲਓ ਇਸ ਸਿੰਘ ਨੇ ਥੱਲੇ ਆ ਕੇ ਦੋ ਸੌ ਬੰਦਾ ਵੀ ਕਾਮਯਾਬ ਕਰ ਲਿਆ, ਜਾਗਰੂਕ ਕਰ ਲਿਆ, ਤੇ ਬਣ ਗਈ ਗੱਲ।
ਹੂੰ ਸਹੀ ਗੱਲ।
ਮਤਲਬ ਫੇਰ ਫਖਰ ਮਹਿਸੂਸ ਹੋਊਗਾ ਕਿ ਯਾਰ ਠੀਕ ਆ, ਮਤਲਬ ਮੈਂ ਕੁਛ ਕੀਤਾ। ਮੈਂ ਚਾਹਣਾ ਕਿ ਇਹ ਸਿੰਘ ਟਾਵਰ ਤੇ ਬੈਠ ਕੇ ਨਹੀਂ, ਥੱਲੇ ਆ ਕੇ ਗਰਾਊਂਡ ਲੈਵਲ ਤੇ ਆ ਕੇ ਕੁਛ ਕਰੇ, ਕੁਛ ਕਰਕੇ ਫਿਰ ਲੋਕਾਂ ਨੂੰ ਜਦੋਂ ਆਪਦੇ ਨਾਲ ਜੋੜ ਲੂਗਾ, ਫਿਰ ਇਹ ਸਿੰਘ ਨੂੰ ਵੀ ਮਹਿਸੂਸ ਹੋਊਗਾ ਕਿ ਯਾਰ ਕਿਤੇ ਨਾ ਕਿਤੇ ਉਹ ਮੇਰਾ ਫੈਸਲਾ ਗਲਤ ਸੀ, ਆਹ ਮੇਰਾ ਫੈਸਲਾ ਸਹੀ ਆ ਕਿ ਹੁਣ ਮੈਂ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਨਾਲ ਜੁੜਿਆ। ਸੋ ਆਪਾਂ ਨੂੰ ਕਿਸੇ ਦੇ ਪੰਪਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਕਿਸੇ ਮਤਲਬ ਬਾਹਰ ਜਿਹੜੇ ਲੋਕ ਬੈਠੇ ਆ, ਕੁਝ ਬੈਠੇ ਉਹ ਪੰਪ ਦਿੰਦੇ, ਇੱਧਰਲੇ ਬੰਦੇ ਕਈ ਬੈਠੇ ਪੰਪ ਦੇਈ ਜਾਂਦੇ ਵੀ ਚੱਕਦੇ ਯਾਰ ਗੱਲ ਹੀ ਕੋਈ ਨਹੀਂ, ਹਨਾ, ਐਂ ਕਰ ਦਿਆਂਗੇ, ਜੋ ਕਰ ਦਿਆਂਗੇ, ਐਂ ਹੋ ਜੂ।
ਹੂੰ ਹੂੰ ਗੱਲ ਹੀ ਕੋਈ ਨਹੀਂ। ਹਾਂ,
ਹਾਲਾਂਕਿ ਜਿਹੜੇ ਪੰਪ ਦਿੰਦੇ ਉਹਨਾਂ ਨੂੰ ਵੀ ਪਤਾ ਵੀ ਹੋਣਾ ਕੁਝ ਨਹੀਂ, ਠੀਕ ਆ ਨਾ।
ਕੁਛ ਨਹੀਂ, ਨਹੀਂ ਕਰ ਸਕਦੇ, ਬਿਲਕੁਲ ਸਹੀ ਗੱਲ।
ਸੋ ਪੰਪ ਜਿਹੜੇ ਬੰਦੇ ਪੰਪਾਂ ਚ ਆਉਂਦੇ ਆ ਨਾ, ਮੈਂ ਅੱਜ ਤੱਕ ਆਪਦਾ ਨੁਕਸਾਨ ਕਰਾਉਂਦੇ ਵੇਖੇ। ਸੋ ਆਪਦਾ ਨੁਕਸਾਨ ਨਾ ਕਰਾਓ, ਨਾ ਨੌਜਵਾਨਾਂ ਦਾ ਕਰਾਈਏ, ਨਾ ਆਪਾਂ ਕੌਮ ਦਾ ਨੁਕਸਾਨ ਹੋਣ ਦਈਏ। ਸਾਰੇ ਚਾਹੁੰਦੇ ਆ ਕਿ ਸਿੰਘ ਥੱਲੇ ਆਵੇ, ਥੱਲੇ ਆ ਕੇ ਵਿਚਾਰ ਚਰਚਾ ਕਰੇ, ਵਿਚਾਰ ਚਰਚਾ ਕਰਕੇ ਉਸ ਤੋਂ ਬਾਅਦ ਕੋਈ ਆਪਦੀ ਜਥੇਬੰਦੀ ਕ੍ਰੀਏਟ ਕਰਨੀ ਹੈ ਜਾਂ ਆਪਦਾ ਕੋਈ ਕਮੇਟੀ ਕ੍ਰੀਏਟ ਕਰਨੀ ਹੈ, ਉਹ ਕਰਕੇ ਤੇ ਗਰਾਊਂਡ ਲੈਵਲ ਤੇ ਚੱਲਿਆ ਜਾਵੇ। ਸਾਰੇ ਰੋਸ ਵਜੋਂ ਅਸੀਂ ਵੀ ਨਾਲ ਆ, ਸਾਰੇ ਤੁਰਾਂਗੇ। ਅਸੀਂ ਫਤਿਹ ਯੂਨੀਅਨ ਵੱਲੋਂ ਉਹਦੇ ਨਾਲ ਪਹਿਲਾਂ ਵੀ ਸੀਗੇ, ਸਮਰਥਨ ਕਰਦੇ ਹਾਂ, ਅੱਜ ਵੀ ਕਰਦੇ ਹਾਂ, ਅਗਾਂਹ ਵੀ ਕਰਾਂਗੇ, ਪਰ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ।
ਉਹ ਸੋ ਧੰਨਵਾਦ ਜੀ ਜੀ ਆਪਣੇ ਕੀਮਤੀ ਵਿਚਾਰ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਸਰਬਜੀਤ ਸਿੰਘ ਸਰਾਂ ਹੁਣਿਆਂ ਦੇ ਤੁਸੀਂ ਵਿਚਾਰ ਸੁਣੇ ਕਿ ਇਸ ਵਿੱਚ ਟਾਵਰ ਤੇ ਬੈਠੇ ਸਿੰਘ ਨੂੰ ਨੀਚੇ ਆ ਕੇ ਸੰਘਰਸ਼ ਵਿੱਢਣਾ ਚਾਹੀਦਾ ਹੈ। ਜਿਵੇਂ ਉਹਨਾਂ ਵੱਲੋਂ ਲਗਾਤਾਰ ਇਹ ਮੁੱਦੇ ਉੱਪਰ ਜਿਹੜਾ ਹੈਗਾ ਸਰਕਾਰ ਤੱਕ ਮੰਗ ਪੱਤਰ ਪਹੁੰਚਾਏ ਗਏ ਸਨ, ਇਸੇ ਤਰ੍ਹਾਂ ਹੀ ਕੋਈ ਨਾ ਕੋਈ ਸੰਘਰਸ਼ ਵਿੱਢਣਾ ਚਾਹੀਦਾ ਹੈ, ਨਾ ਕਿ ਆਪਣੀ ਜਾਨ ਗਵਾ ਕੇ ਉਹਨਾਂ ਨੂੰ ਇਹ ਸੰਘਰਸ਼ ਕਰਨਾ ਚਾਹੀਦਾ ਹੈ। ਸਗੋਂ ਥੱਲੇ ਆ ਕੇ ਲੋਕਾਂ ਨਾਲ ਮਿਲ ਕੇ ਇਸ ਉੱਪਰ ਜਿਹੜਾ ਹੈਗਾ, ਕਿਉਂਕਿ ਕਾਨੂੰਨ ਰਾਸ਼ਟਰਪਤੀ ਤੱਕ ਜਾਵੇਗਾ, ਉਹਨਾਂ ਵੱਲੋਂ ਹੀ ਇਹਦੇ ਉੱਤੇ ਮੋਹਰ ਲੱਗਣੀ ਹੈ, ਫੇਰ ਹੀ ਇਹ ਕਾਨੂੰਨ ਬਣ ਸਕਦਾ। ਇਸ ਲਈ ਸਾਰੇ ਲੋਕਾਂ ਨੂੰ ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ ਤਾਂ ਜੋ ਇਹ ਸਖਤ ਕਾਨੂੰਨ ਬਣਾਇਆ ਜਾ ਸਕੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਟਾਵਰ ਤੇ ਚੜ੍ਹੇ ਹੋਏ ਸਿੰਘ ਵੱਲੋਂ ਅਗਲਾ ਕੀ ਸਟੈਪ ਲਿਆ ਜਾਂਦਾ ਹੈ।